ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook ਤੇ Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਦੋ ਟੌਪ ਦੇ ਜਾਨਵਰ ਲੈ ਕੇ ਆਏ ਆ ਜੀ, ਦੋਨੇ ਹੀ ਗੱਭਣਾ, ਸੂਆ ਦੋਨਾਂ ਦਾ ਹੀ ਪਹਿਲਾ ਪਹਿਲਾ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਵਰਕ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆ ਜਾਓ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆ ਜੀ ਗੁਰਚਰਨ ਸਿੰਘ, ਪਿੰਡ ਮਾਣੂਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਜੀ?
ਅਠਾਨਵੇਂ ਜ਼ੀਰੋ ਸੈਂਤੀ ਇਕੱਤੀ ਅੱਠ ਇਕੱਤੀ ਹੈ ਜੀ।
ਠੀਕ ਹੈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਵੈਕ
ਹਾਂ ਜੀ ਹਾਂ, ਸਾਰਾ ਮਾਲ ਸੇਲ ਹੋ ਗਿਆ। ਫੋਨ ਤਾਂ ਹਜੇ ਵੀ ਆਈ ਜਾਂਦੇ ਜੀ ਉਹਨਾਂ ਦੇ।
ਠੀਕ ਹੈ ਜੀ।
ਹਾਂ ਜੀ।
ਇੱਕ ਨੰਬਰ ਤੋਂ ਬਾਈ ਨੀਲੀ ਰਾਵੀ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਬਿਊਟੀ ਚੈੱਕ ਕਰੋ ਜੀ ਝੋਟੀ ਦੀ। ਸੂਆ ਵੀਰੇ ਕਿੰਨਾ ਜੀ?
ਇਹ ਪਹਿਲੂਣ ਹੀ ਸੂਗੀ ਜੀ।
ਦੰਦੋ ਜੀ?
ਦੰਦ ਨਹੀਂ ਦੇਖੇ, ਚੌਕੀ ਹੈ ਕੀ ਮੈਂ ਦੇਖੇ ਨਹੀਂ ਦੋਨਾਂ ਦੇ। ਮੜੀ ਅੱਤੜ ਜੀ ਕਰਦੀ ਸੀ, ਦਿਖਾ ਦਿਆਂਗੇ ਜੀ।
ਚੈੱਕ ਨਹੀਂ ਕੀਤੇ?
ਹਾਂ ਜੀ।
ਠੀਕ ਹੈ ਬਾਈ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਤਿੰਨ ਤਿੰਨ ਮਹੀਨੇ ਜੀ, ਸਹੀ ਤਿੰਨ ਮਹੀਨੇ ਦੀ।
ਤਿੰਨਾਂ ਦੀ?
ਹਾਂ, ਤਿੰਨ, ਹਾਂ, ਦੋਏ ਤਿੰਨਾਂ ਤਿੰਨਾਂ ਦੇ ਚੈੱਕ ਹੋਈਆਂ ਹੋਈਆਂ।
ਜੇ ਕੋਈ ਡਾਕਟਰ
ਆਪਦੀ ਕਰਕੇ ਲਿਜਾਵੇ ਪਾਸ ਕਹਿਣ ਆਪਣੀ ਤਸੱਲੀ, ਆਪਾਂ ਦਿੰਦੇ ਨਹੀਂ ਆਏ, ਚੈੱਕ ਬਿਨਾਂ ਦਿੰਦੇ ਨਹੀਂ।
ਠੀਕ ਹੈ ਜੀ।
ਹਾਂ, ਹਾਂ, ਲਿਆ।
ਆਪਦੇ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਵੇ ਜੀ ਤੇ ਆਪਦੀ ਬਾਈ ਦੇ ਘਰੋਂ ਚੈੱਕ ਕਰਕੇ ਲੈ ਜੇ। ਤਿੰਨ ਤਿੰਨ ਮਹੀਨਿਆਂ ਦੀ ਗੱਭਣ ਪਾਸ ਆ ਜੀ। ਇਹਦਾ ਇਹਨਾਂ ਦਾ ਮਦਰ ਮਿਲਕ ਰਿਕਾਰਡ ਜੀ।
ਇਹ ਜੀ ਮੰਨ ਲਓ ਜਿਹੜਾ ਆਪਾਂ ਨੂੰ ਟੀਕੇ ਬਾਰੇ ਨਹੀਂ ਪੁੱਛ- ਪੁੱਛਿਆ ਉਹ ਨਹੀਂ ਵੀ ਕਿਹੜਾ ਟੀਕਾ ਦਿੱਤਾ ਕਿਹੜਾ, ਪੁੱਛ ਵੀ ਦੇਵਾਂਗੇ ਜੇ ਪੁੱਛਣਾ। ਯਾਨੀ ਜਿਹੜੀਆਂ ਇਹਨਾਂ ਦਾ ਮਾਵਾਂ ਦਾ ਰਿਕਾਰਡ ਹੈਗਾ ਅਠਾਰਾਂ ਉੱਨੀ ਲੀਟਰ ਦਾ ਸੌਖਾ। ਹਾਂ, ਯਾਨੀ ਚੰਗੇ ਚੰਗੇ ਜਾਨਵਰ ਆ, ਉਹ ਨਹੀਂ ਗੱਲ ਵੀ ਆਏ।
ਟੌਪ ਕੁਆਲਿਟੀ ਹੈ ਜੀ, ਕੁੰਡਾ ਸਿੰਗ ਆ ਜੀ। ਬਾਕੀ ਤਿੰਨ ਮਹੀਨਿਆਂ ਦੀ ਗੱਭਣ ਤੇ ਝੋਲੀ ਚੈੱਕ ਕਰਾ ਦਿੰਦੇ ਆ ਜੀ। ਝੋਲੀ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਝੋਲੀ ਕੱਢੂਗੀ ਕਰਮ ਵਾਲੀ ਜਿੱਦੇ ਜਮਾ ਤਿਆਰ ਹੋਵੇ। ਥਣ ਕੱਲਾ ਕੱਲਾ ਨਿਖੜਮਾ ਸੋਹਣੇ ਸਾਈਜ਼ ਦਾ ਜੀ। ਬਾਕੀ ਚਾਰ ਹੀ ਥਣ ਆ, ਬੂਟੀ ਪੂਰੀ ਚੰਗੀ ਹੈ ਜੀ।
ਇਹਦੇ ਸਹੀ ਹੈ।
ਤੋਰ ਕੇ ਦਿਖਾ ਦੇ ਨਾਲ ਦੀ ਨਾਲ ਜੀ।
ਜੋੜਾ ਹੀ ਤੋੜ ਦਿੰਦੇ ਇਕੱਠਾ।
ਕੱਲੇ ਕੱਲੇ ਤੋਰ ਦੋ, ਕੋਈ ਗੱਲ ਨਹੀਂ ਜੀ। ਬਾਕੀ ਕੁੰਡਾ ਸਿੰਗ ਆ ਜੀ, ਡਿਊਟੀ ਦੇ ਪੱਖ ਤੋਂ ਅੰਤ ਕੋਈ ਨਹੀਂ। ਸੀਮਾ ਰਿਕਾਰਡ ਬਾਈ ਕਹਿੰਦਾ ਪੁੱਛ ਦਾਂਗੇ, ਪਰ ਆਪਾਂ ਨੂੰ ਪਤਾ ਕੋਈ ਨਹੀਂ ਜੀ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਗੱਲਾਂ ਕਰਾਉਂਦੀਆਂ ਜੀ। ਅੱਜ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਜੀ ਤੇ ਆਪਦੀ ਬਾਈ ਦੇ ਘਰੇ ਚੈੱਕ ਕਰਵਾ ਕੇ ਲੈ ਜਾਇਓ। ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਪਰਖ ਹੋਊਗੀ ਜੀ, ਜਚੂਗੀ, ਤੁਹਾਨੂੰ ਵੀ ਜਚੂਗੀ ਜਦੋਂ ਤੁਸੀਂ ਆ ਕੇ ਦੇਖੋਗੇ। ਡਿਮਾਂਡ ਕੀ ਹੈ ਜੀ ਇਹਦੀ?
ਬਾਈ ਜਿਹੜਾ ਕੱਲੀ ਕੱਲੀ ਦਾ ਮੁੱਲ ਹੈਗਾ ਪਝੱਤਰ ਹਜ਼ਾਰ।
ਠੀਕ ਹੈ ਜੀ।
ਮੰਨ ਲਾ ਜੇ ਜੋੜਾ ਲੈਣਾ ਹੈ, ਉਹ ਚੋਂ ਪੰਜ ਹਜ਼ਾਰ ਲੈਸ ਕਰਕੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਜੋੜੇ ਦਾ।
ਠੀਕ ਹੈ ਜੀ। ਕੱਲੀ ਕੱਲੀ ਦਾ ਮੁੱਲ ਪਝੱਤਰ ਪਝੱਤਰ ਆ ਤੇ ਜੇ ਜੋੜਾ ਲੈ ਲਓਗੇ ਤਾਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਤੋਹਫੇ ਹੀ ਆ ਜੀ, ਮੇਲਾ ਹੀ ਹੈ ਜਿਹੜਾ ਲੁੱਟ ਗਿਆ ਲੁੱਟ ਗਿਆ, ਤੇ ਜਿਨ੍ਹਾਂ ਦੇ ਹੱਥ ਵਿੱਚ ਫੋਨ ਹੋਇਆ ਮੇਲਾ ਉਹਨਾਂ ਨੇ ਲੁੱਟਣਾ। ਦੋ ਨੰਬਰ ਦੀ ਕੁਆਲਿਟੀ ਦਿਖਾ ਦਿੰਨੇ ਆ ਜੀ। ਬਾਕੀ ਦੋਨਾਂ ਦੀ ਚਮੜੀ ਪਤਲੀ ਆ, ਚੌੜਾ ਪਿੱਠ ਪੂਰਾ, ਵਜਨ ਵਜੂਦ ਪੂਰਾ ਚੰਗਾ ਹੁੰਦਾ। ਸੇਵਾ ਦਾ ਟਾਈਮ ਆ ਜੀ, ਛੇ ਛੇ ਮਹੀਨੇ ਸਾਂਭ ਲੀਆਂ ਤਾਂ।
ਇਹ ਪੂਰੀ ਰੁੱਤ ਚ ਆਉਂਦੀਆਂ ਜੀ, ਤਿੰਨ ਮਹੀਨੇ ਵਾਲੀ ਪੂਰੀ ਰੁੱਤ ਚ ਆਊਗੀ। ਹੁਣ ਫੱਗਣ ਚ ਆਉਣਗੀਆਂ, ਅੱਗ ਮੱਚਦੀ ਚ ਲੋਹੜੀ ਤੋਂ ਮਗਰ ਜਿਹੜੀਆਂ ਇਹ ਤਾਂ ਇਹਨਾਂ ਦੇ ਪੈਸੇ ਵੱਧ ਵੱਟੇ ਜਾਣੇ ਉਦੋਂ।
ਠੀਕ ਹੈ ਜੀ।
ਹਾਂ, ਆਪਣੇ ਇਹਨਾਂ ਨੇ ਪੱਠੇ ਨਹੀਂ ਚੱਕੇ, ਹਰਾ ਨਹੀਂ ਸੀ। ਮੰਨ ਲਾ ਆਪਣਾ ਠੇਕੇ ਤੇ ਬੰਨ ਦਿੱਤਾ ਵਾ, ਆਪਣੇ ਨਹੀਂ ਪੱਠੇ, ਆਪਾਂ ਤੂੜੀ ਦਾਣੇ ਪਾਉਣੇ ਆ ਤਾਂ ਲੱਗਦੀਆਂ ਪੂਰੀਆਂ ਹੈਵੀ ਆ ਹੀ ਨਹੀਂ। ਹਾਂ,
ਸੇਵਾ ਗੌਰ ਮਾਲਕਾਂ ਦੀ ਫੁੱਲ ਸੀ ਜੀ।
ਹਾਂ, ਬੋਲਾ ਆ ਕੁੱਖ ਤਾਂ ਇਹਨੇ ਪੂਰੀ ਚੱਕੀ ਹੋਣਾ, ਸੋਹਣਾ ਲੱਗਦਾ ਬਸ।
ਸਹੀ ਗੱਲ ਹੈ ਜੀ।
ਇਹਨਾਂ ਨੇ ਭਾਈ ਆਪਣੇ ਪੂਰੇ ਤਿੰਨਾਂ ਤਿੰਨਾਂ ਦੀਆਂ।
ਤਿੰਨ ਮਹੀਨਿਆਂ ਦੀ ਗੱਭਣ,
ਇਹਨਾਂ ਨੇ ਆਪਣੇ ਪਾਣੀ ਵੀ ਨਹੀਂ ਪੀਤਾ, ਕਹਿੰਦਾ ਖੇਰ ਖੂਲ ਤੇ ਅਗਲਾ ਪਿਆਉਂਦਾ ਸੀ, ਇਹਨੇ ਪਾਣੀ ਖੁਸ਼ ਹੋ ਕੇ ਪੀਤਾ ਨਹੀਂ ਹੈ ਟੱਬ ਦੇ ਵਿੱਚ।
ਇਹ ਵੀ ਤੋੜ ਕੇ ਦਿਖਾ ਦਿਓ ਜੀ। ਬਾਕੀ ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਦੇ ਆ ਜੀ, ਸੋਹਣੀ ਆ, ਚਾਰ ਹੀ ਥਣ ਗੈਪ ਤੇ ਲੱਗੇ ਆ, ਵਜਨ ਵਜੂਦ ਬੜਾ ਚੰਗਾ ਜੀ, ਪੂਰਾ ਕੁੰਡਾ ਸਿੰਗਾ ਮੋਟਾ ਜੀ। ਬਰੀਡ ਦੇ ਪੱਖ ਤੋਂ ਦੋਨੇ ਚੰਗੀਆਂ ਜੀ, ਪੂਰੇ ਕੈਮਰੇ ਦਾ।
ਨਹੀਂ ਨਹੀਂ, ਬਸ ਬਸ, ਨਹੀਂ ਉਹ ਪਰਾਇਆ ਕਰੀ ਜਾਂਦੇ ਘਰ ਦਾ ਇਹ।
ਬਾਕੀ ਹਾਈਟ ਚੈੱਕ ਕਰ ਲਓ, ਬਾਈ ਦੇ ਮੋਢੇ ਤੇ ਹੁੰਦੀ ਆ। ਦੰਦੋ ਇਹ ਵੀ ਨਹੀਂ ਚੈੱਕ ਕੀਤੀ, ਬਾਈ ਕਹਿੰਦਾ ਥੋੜਾ ਜਿਹਾ ਡਰਦੀਆਂ।
ਬਾਈ ਚੌਕੀ ਚੌਕੀਆਂ ਹੋਣਗੀਆਂ ਦੋਨੇ।
ਠੀਕ ਆ ਜੀ।
ਦੇਖ
ਇਹਦਾ ਵੀ ਚੰਗਾ ਚੈੱਕ ਕਰ ਸਕਦੇ, ਕੁਆਲਿਟੀ ਦੇ ਪੱਖ ਤੋਂ ਠੀਕ ਹੈ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਸ ਉਹੀ ਕਹਤਾ ਵੀ ਕੱਲੀ ਦਾ ਪਝੱਤਰ ਕੋਈ ਲੈ ਲੈ, ਦੋਨੇ ਜਿਹੜੀ ਅਗਲੇ ਨੂੰ ਚੰਗੀ ਲੱਗਦੀ ਹੈ, ਜੇ ਜੋੜਾ ਲੈਣਾ ਲੈਸ ਕਰ ਦਿਆਂਗੇ।
ਠੀਕ ਹੈ ਜੀ। ਇਹਦੀ ਵੀ ਡਿਮਾਂਡ ਬਾਈ ਪਝੱਤਰ ਹਜ਼ਾਰ ਰੁਪਇਆ ਕਰਦੇ ਆ ਜੀ, ਜੋੜਾ ਲੈ ਲਊ ਤਾਂ ਇੱਕ ਲੱਖ ਪੰਤਾਲੀ ਹਜ਼ਾਰ ਦਾ। ਜਿਹਨੂੰ ਨਾਲ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ।
ਇਹ- ਇਹ ਐ ਨਾ ਜੀ, ਹੈਲੋ, ਜਿਹੜਾ ਜਿਹੜਾ ਵਜਨ ਆ, ਜਿੱਡੀ ਕੱਟੀ ਆਪਾਂ ਊਂ ਦਈਏ ਵੀ ਖਰਾਬ ਹੋਈ, ਉਹ ਪੰਤਾਲੀ ਪੰਜਾਹ ਦੀ ਤਾਂ ਊਂ ਹੈ।
ਜਿਹੜੇ ਹਿਸਾਬ ਨਾਲ ਵਜਨ।
ਹਾਂਜੀ, ਵਜਨ ਆ, ਆਪਾਂ ਆਪਾਂ ਕੰਮ ਆਪਾਂ ਲੈਂਦੇ ਨਹੀਂ ਇਹੋ ਜਿਹਾ ਮਾਲ ਵੱਢਣ ਵੁੱਢਣ ਵਾਲਾ, ਪਰ ਜੇ ਆਪਾਂ ਉਹ ਦੇਣੀ ਹੋਵੇ ਵੀ ਇਹ ਖਰਾਬ ਹੋਈਆਂ ਵੀਆਂ, ਰਹੀਆਂ ਨਹੀਂ ਕੱਟੀਆਂ, ਉਹ ਵੀ ਪੰਤਾਲੀ ਪੰਜਾਹ ਹਜ਼ਾਰ ਲਾਉਣਗੇ ਬੰਦੇ।
ਲਾਉਣਗੇ, ਸਹੀ ਗੱਲ ਹੈ ਜੀ।
ਜਿੰਨਾ ਵਜਨ।
ਪਰ ਕਰਮ ਵਾਲੀਆਂ ਇਹ ਸਾਂਭਣ ਵਾਲੀ ਚੀਜ਼ ਆ, ਬਰੀਡ ਤਿਆਰ ਕਰਨੀ ਉਹਨਾਂ ਤੇ ਤੋਹਫਾ ਤੇ ਦੁੱਧ ਨਜ਼ਾਰੇ ਦੇ।
ਇੱਕ ਇੰਨਾ ਇਹ ਨਾ ਇੱਕੇ ਕਰਵਾਈਆਂ ਕਰਕੇ ਦੇਖੀ ਭਾਵੇਂ ਇਹਨੇ ਨਾ ਇਹਨਾਂ ਨੇ ਧਲਿਆਰੇ ਆਪਾਂ ਹੁਣ ਪਾਤੇ ਆ ਵੀਡੀਓ ਬਣਾਉਣੀ ਕਰਕੇ ਸੰਗਲੀ ਪਾਏ ਵੇ ਆ, ਨਾ ਇਹਨਾਂ ਨੇ ਭਰਨਾ, ਨਾਲ ਹੀ ਬਹਿ ਜਾਂਦੀਆਂ ਲੱਗ ਕੇ, ਨਾ ਗੇੜਾ ਗੋਹਾ ਪਿੱਛੇ ਹਟ ਕੇ ਕਰਨਾ, ਨਾ ਲਿਬੜਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਾਤ ਦਾ ਹੀ ਫਰਕ ਹੁੰਦਾ।
ਜਾਤ ਦਾ ਹੀ।
ਐ ਬਸ ਐਂ ਜਿਵੇਂ ਨੇੜੇ ਕੋਈ ਸਿੰਘ ਨਹੀਂ ਹਿਲਾਉਣਾ ਕੁਛ।
ਕਰਵਾਈਆਂ ਕਰਕੇ ਤਾਂ ਕਰਕੇ।
ਹਾਂ, ਬਸ ਇਕੱਠੀਆਂ ਐਂ ਬੰਦੀ।
ਪਸ਼ੂ ਉੱਪਰੇ ਥਾਂ ਆਇਆ ਹੋਵੇ ਤਾਂ ਥੋੜਾ ਜਿਹਾ ਕਰ ਜਾਂਦਾ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।